ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਕੀ ਹਾਲ ਚਾਲ ਆ? ਤੇ ਅੱਜ ਆਏ ਸੀ ਅੰਕਲ ਹੁਣੀ ਮਿਲਣ, ਤੇ ਆ ਮੇਰੇ ਲਈ ਗਿਫਟ ਲੈ ਕੇ ਆਏ ਆ, ਤੇ ਇਹਨਾਂ ਕੀਤੀ ਖੇਚਲ ਆ।
ਨਹੀਂ ਨਹੀਂ ਜੋ ਸਤਿ ਸ੍ਰੀ ਅਕਾਲ ਜੀ, ਖੇਚਲ ਵਾਲੀ ਕੋਈ ਗੱਲ ਨਹੀਂ ਆ ਜੀ। ਇਹ ਚਲੋ ਪਰਮਾਤਮਾ ਨੇ ਜੋ ਇਹ ਕਰਮਾਂ 'ਚ ਉਹੀ ਦੇਣਾ ਹੁੰਦਾ ਵਾ, ਅਸੀਂ ਤੇ ਜਰੀਆ ਕੇ ਬਣਦੇ ਆ, ਖੇਚਲ ਵਾਲੀ ਕੋਈ ਗੱਲ ਨਹੀਂ ਆ। ਹਾਂਜੀ।
ਤੇ ਬਾਕੀ ਇਹ ਪਿਆਰ ਹੀ ਹੁੰਦਾ ਹਨਾ, ਪਿਆਰ ਹੀ।
ਜੀ ਬਿਲਕੁਲ ਬਿਲਕੁਲ ਪਿਆਰ ਹੈ ਜੀ। ਅਸੀਂ ਤਾਂ ਪਰਮਾਤਮਾ ਜਲਦੀ ਕਰੇ, ਇਹਨਾਂ ਨੂੰ ਤੰਦਰੁਸਤੀ ਬਖਸ਼ੇ ਪਰਮਾਤਮਾ।
ਹਾਂਜੀ,
ਸਭ ਤੋਂ ਵੱਡੀ ਚੀਜ਼ ਉਹੀ ਆ ਤੰਦਰੁਸਤੀ, ਛੇਤੀ ਤੋਂ ਛੇਤੀ ਆਪਣੇ ਪੈਰਾਂ ਤੇ ਖੜੇ ਹੋਣ ਤੇ ਜਲਦੀ ਜਲਦੀ ਚੱਲਣ।
ਇਹ ਜੇ ਅੰਕਲ ਨੂੰ ਸਾਡੀਆਂ ਵੀਡੀਓ ਚੰਗੀਆਂ ਲੱਗੀਆਂ ਤੇ ਸਾਨੂੰ ਪਿਆਰ ਕਰਦੇ ਹੀ ਹਨਾ, ਤੇ ਤਾਂ ਹੀ ਉਹਨਾਂ ਮੈਨੂੰ ਗਿਫਟ ਦਿੱਤਾ ਏ।
ਜੀ ਨਹੀਂ ਵਧੀਆ ਲੱਗਦਾ। ਅਸੀਂ ਤੇ ਸਾਰੀ YouTube family ਹੱਥ ਜੋੜ ਕੇ ਇਹੋ ਰਿਕੁਐਸਟ ਕਰਦੇ ਹਾਂ ਕਿ ਇਹਨਾਂ ਬੱਚਿਆਂ ਦੀ ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਇਹਨਾਂ ਦੇ ਲਾਈਕ, ਕਮੈਂਟ, ਸ਼ੇਅਰ ਕਰੋ, subscribe ਕਰੋ ਤੇ ਇਹਨਾਂ ਬੱਚਿਆਂ ਦੀ ਵੱਧ ਤੋਂ ਵੱਧ ਸਪੋਰਟ ਹੋ ਸਕੇ ਵੀ।
ਲਓ ਜੀ, ਆ ਲੈ ਕੇ ਆਏ ਸੀ ਅੰਕਲ ਜੀ ਹੋਣੀ, ਤੇ ਇਹ- ਇਹਨਾਂ ਦੇ ਮਤਲਬ ਦਿਲ ਇਹਨਾਂ ਦਾ ਫੋਨ ਆਇਆ ਵੀ ਮੈਂ ਤੈਨੂੰ ਗਿਫਟ ਕਰਕੇ ਜਾਣਾ ਵਾ। ਮੈਂ ਮੇਰੇ ਤੋਂ ਹੈਗਾ, ਅੰਕਲ ਕਹਿੰਦੇ ਮੈਂ ਗਿਫਟ ਕਰਕੇ ਜਾਣਾ, ਮੇਰੀ ਰੀਝ ਆ ਹਨਾ, ਮੇਰਾ ਪਿਆਰ ਹੈ ਤੁਹਾਡੇ ਨਾਲ। ਤੇ ਫਿਰ ਅੰਕਲ ਜੀ ਹੁਣੀ ਅੱਜ ਆਏ ਆ ਤੇ ਉਹਨਾਂ ਆ ਗਿਫਟ ਕੀਤਾ ਵਾ। Thank you uncle.
ਨਹੀਂ, thank you ਵਾਲੀ ਕੋਈ ਗੱਲ ਨਹੀਂ ਫਿਰ ਜੇ ਇਹਨੇ ਤਾਂ ਬਹੁਤ ਮਨਾ ਕੀਤਾ ਬੱਚੇ ਨੇ, ਇਥੋਂ ਤੱਕ ਕਿ ਮੈਂ ਅੱਜ ਹੀ ਫੋਨ ਕੀਤਾ, ਆਂਦਾ ਵੀ ਅੰਕਲ ਤੁਸੀਂ ਉੱਦਾਂ ਆ ਜਾਓ ਤੇ ਕਿਸੇ ਚੀਜ਼ ਦੀ ਲੋੜ ਨਹੀਂ, ਪਰ ਨਹੀਂ, ਮੈਂ ਕਿਹਾ ਬੇਟਾ ਮੇਰੀ ਇੱਛਾ ਵਾ ਤੇ ਕੋਈ ਚੱਕਰ ਨਹੀਂ, ਤੂੰ ਕਿਹੜੇ ਮੰਗਣ ਡਿਆ, ਪਰ ਮੇਰੀ ਦਿਲੀ ਇੱਛਾ ਵਾ ਕਿ ਮੈਂ ਤੈਨੂੰ ਗਿਫਟ ਕੋਈ ਨਾ ਕੋਈ ਦੇ ਕੇ ਜਾਣਾ ਵਾ।
ਹਾਂ,
ਤੇ ਬਹੁਤ ਇਹਨਾਂ ਨੂੰ ਮਿਲ ਕੇ ਚੰਗਾ ਲੱਗਾ ਵਾ। ਬਾਕੀ ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਛੇਤੀ ਤੋਂ ਛੇਤੀ ਸਿਹਤਯਾਬ ਹੋ ਕੇ ਆਪਣੇ ਪੈਰਾਂ ਤੇ ਚੱਲਣ, ਤੇ ਇਹੋ ਪਰਮਾਤਮਾ ਦੀ ਕਾਮਨਾ ਕਰਦੇ ਆ। ਤੇ ਤੁਸੀਂ ਵੀ ਸਾਰੇ ਅਰਦਾਸ ਕਰੋ ਕਿ ਪਰਮਾਤਮਾ ਛੇਤੀ ਛੇਤੀ ਇਹਨਾਂ ਨੂੰ ਤੰਦਰੁਸਤ ਕਰੇ।
ਤੇ ਆ ਵੀਰ ਆਇਆ ਨਾਲ ਅੰਕਲ ਦੇ, ਬੇਟਾ ਅੰਕਲ ਦਾ, ਤੇ ਇਹ ਵੀ ਵੀਰ ਮਿਲਣ ਆਇਆ ਵਾ। ਤੇ ਤੁਹਾਡੇ ਸਿਰ ਤੇ ਹੀ ਆਪਾਂ, ਤੁਹਾਡੇ ਸਿਰ ਤੇ ਵੀ ਆਪਾਂ ਵੀਡੀਓ ਪਾਉਂਦੇ ਆ। ਤੁਸੀਂ ਇੰਨਾ ਪਿਆਰ ਕਰਦੇ ਜੇ ਤੇ ਮਾਣ ਬਖਸ਼ਦੇ ਜੇ, ਤੇ ਦਿਲ ਨੂੰ ਬਹੁਤ ਜ਼ਿਆਦਾ ਜਿੱਦਾਂ ਕਹਿ ਲਓ ਅੰਦਰੋਂ ਖੁਸ਼ੀ ਹੁੰਦੀ ਆ ਜਦੋਂ ਕੋਈ ਮਿਲਣ ਆਉਂਦਾ ਵਾ ਤੁਹਾਡੇ ਵਰਗਾ ਭਰਾ ਹਨਾ। ਤੇ ਵੇਖ ਲਓ ਅੰਕਲ ਨੇ ਕਿੱਡਾ ਤਗੜਾ ਹਨਾ ਕਹਿ ਲਓ ਗਿਫਟ ਦਿੱਤਾ, ਮਾਣ ਬਖਸ਼ਿਆ ਵਾ।
ਨਹੀਂ ਕੁਛ ਨਹੀਂ ਕੀਤਾ, ਇਹ ਪਰਮਾਤਮਾ ਕਰਨ ਵਾਲਾ ਵਾ, ਮੈਂ ਹੀ ਕੁਛ ਨਹੀਂ ਕੀਤਾ ਵੀ ਨਾ ਕੋਈ ਕਰ ਸਕਦਾ, ਪਰਮਾਤਮਾ ਹੀ ਦਿੰਦਾ ਸਭ ਕੁਝ।
ਤੇ ਬਾਕੀ।